ਸਤਿ ਸ਼੍ਰੀ ਅਕਾਲ ਜੀ ਅਧਿਆਪਕ ਸਾਥੀਓ, ਆਪ ਸਭ ਨੂੰ ਦੱਸਿਆ ਜਾਂਦਾ ਹੈ ਕਿ ਇੱਕ ਸਟੇਟ ਬਾਡੀ ਦੀ ਮੀਟਿੰਗ ਸਿੱਖਿਆ ਪ੍ਰੋਵਾਈਡਰ ਯੂਨੀਅਨ ਦੀ, ਅ, ਸਾਰੇ ਪਰਿਵਾਰ ਦੀ, ਚਾਹੇ ਕੋਈ ਕਿਸੇ ਵੀ ਤਰ੍ਹਾਂ ਦਾ ਗੁੱਟ ਹੋਵੇ, ਉਹਨਾਂ ਨਾਲ ਵੀਰਾਂ ਨਾਲ ਗੱਲ ਹੋ ਗਈ ਸੀਗੀ ਤੇ ਅਸੀਂ ਸਾਂਝੀ ਮੀਟਿੰਗ ਕਰਨ ਜਾ ਰਹੇ ਹਾਂ ਲੁਧਿਆਣੇ ਦੇ ਵਿੱਚ ਦੋ ਮਾਰਚ ਦੀ। ਅਗਲਾ ਸਫ਼ਰ ਹੈ ਜਿਹੜਾ ਉਹ ਰਲ ਕੇ ਲੰਘੂਗਾ। ਇਸ ਮੀਟਿੰਗ ਦੇ ਵਿੱਚ ਬੇਨਤੀ ਕਰਦੇ ਹਾਂ ਕਿ ਸਾਰੇ ਜ਼ਿਲ੍ਹਾ ਪ੍ਰਧਾਨ, ਸਾਰੇ ਬਲਾਕ ਪ੍ਰਧਾਨ ਤੇ ਸਾਥੀ ਵੀ ਆਉਣ ਤਾਂ ਕਿ ਆਪਾਂ ਅਗਲੇ ਸਮੇਂ ਦੇ ਵਿੱਚ ਇੱਕ ਰੋਡ ਮੈਪ ਬਣਾਈਏ। ਉਸ ਰੋਡ ਮੈਪ ਤੇ ਤੁਰਦੇ ਹੋਏ ਅ, ਇੱਕ ਮੰਗ ਪੱਤਰ ਤਿਆਰ ਕਰੀਏ। ਉਸ ਦੇ ਨਾਲ ਨਾਲ ਜਿਹੜੇ ਮਨਾਂ ਦੇ ਵਿੱਚ ਫਰਕ ਸੀਗੇ, ਉਹ ਵੈਸੇ ਤਾਂ ਹੈ ਹੀ ਨਹੀਂ ਹੈ ਕਿ ਸੋਚ ਹੁੰਦੀ ਹੈ ਕਿ ਇੱਕ ਫਿਲਾਸਫਰ ਨੂੰ ਸੁਣ ਰਹੇ ਸੀਗੇ, ਉਹ ਕਹਿੰਦੇ ਵੀ ਹਰੇਕ ਇਨਸਾਨ ਦੀ ਅ, ਸੋਚ ਹੈ ਜਿਹੜੀ ਉਸ ਦੀ ਸਟੱਡੀ ਦੇ ਉੱਤੇ, ਐਜੂਕੇਸ਼ਨ ਦੇ ਉੱਤੇ, ਉਹਦੇ ਕੌਨਸ਼ੀਅਸਨੈਸ ਦੇ ਉੱਤੇ ਡਿਪੈਂਡ ਕਰਦੀ ਹੈ ਕਿ ਉਹ ਅ, ਜਿੰਨਾ ਅ, ਉਹ ਜਾਣਦਾ ਹੈ ਉਸ ਦੇ ਵਿੱਚ ਹੀ ਉਸ ਦੀ, ਬਟ ਉਹ ਇਹ ਸੋਚ ਲੈਂਦਾ ਇਹ ਟੋਟਲ ਹੈ। ਟੋਟਲ ਨਹੀਂ ਹੈ, ਟੋਟਲ ਤੋਂ ਉੱਤੇ ਵੀ ਬਹੁਤ ਕੁਝ ਹੁੰਦਾ ਹੈ ਕਿ ਇਹ ਸਾਡੀ ਸੋਚ ਦੇ ਮੁਤਾਬਕ ਟੋਟਲ ਹੋ ਸਕਦਾ ਹੈ, ਉਸ ਤੋਂ ਅੱਗੇ ਵੀ ਬਹੁਤ ਕੁਝ ਹੁੰਦਾ ਹੈ। ਤਾਂ ਇਹ ਕਿ ਪਿਛਲੇ ਸਮੇਂ ਦੇ ਵਿੱਚ ਜੋ ਵੀ ਕੁਝ ਹੋਇਆ ਉਸ ਨੂੰ ਇੱਕ ਸਾਈਡ ਤੇ ਕਰਕੇ ਅਗਲਾ ਸਫ਼ਰ ਸ਼ੁਰੂ ਕਰਾਂਗੇ ਤੇ ਪਿਆਰ ਮੁਹੱਬਤ ਦੇ ਨਾਲ ਆਪਸ ਵਿੱਚ ਤੇ ਸਰਕਾਰ ਦੇ ਨਾਲ ਅੱਖਾਂ ਜਿਹੜੀਆਂ ਉਹ ਤੱਤੀਆਂ ਕਰਕੇ ਗੱਲ ਕਰਾਂਗੇ, ਕਿਉਂਕਿ ਜੋ ਮਿਲਿਆ ਉਸ ਵਕਤ ਲੈਣਾ ਜ਼ਰੂਰੀ ਸੀਗਾ ਕਿ ਪਿੱਛੇ ਖੱਡਾ ਸੀ, ਅੱਗੇ ਟੋਆ ਸੀ ਤੇ ਇੱਕ ਪਾਸੇ ਖੂਹ, ਇੱਕ ਪਾਸੇ ਵੱਡਾ ਟੋਆ, ਤੇ ਅਸੀਂ ਅਗਲੇ ਟੋਏ ਦੇ ਵਿੱਚ ਡਿੱਗਣਾ ਹੀ ਠੀਕ ਸਮਝਿਆ ਤੇ ਮੇਰੇ ਖਿਆਲ 'ਚ ਆਪ ਸਭ ਵੀ ਸਹਿਮਤ ਹੋਵੋਗੇ। ਹੁਣ ਜਿਹੜਾ ਅਗਲਾ ਸਫ਼ਰ ਹੋਊਗਾ ਉਹ ਉਸ ਦੇ ਬੈਠ ਕੇ ਆਪਾਂ ਦੋ ਮਾਰਚ ਨੂੰ ਡਿਸਕਸ ਕਰਦੇ ਹਾਂ। ਸਾਰੇ ਆਗੂ ਸਾਹਿਬਾਨ ਨੂੰ ਅਪੀਲ ਹੈ ਕਿ ਸਮਾਂ ਕੱਢ ਕੇ ਆਓ, ਆਪਦੇ ਕੀਮਤੀ ਵਿਚਾਰ ਦਿਓ ਤੇ ਮਿਲ ਕੇ ਬੈਠਾਂਗੇ, ਅਗਲਾ ਰੋਡ ਮੈਪ ਬਣਾਵਾਂਗੇ। ਅ, ਇਹਦੇ ਵਿੱਚ ਇਹ ਕਿ ਅ, ਤਲਖੀ ਭਰਿਆ ਸ਼ਬਦ ਕਿਸੇ ਵੱਲੋਂ ਵੀ ਕੋਈ ਨਹੀਂ ਬੋਲਿਆ ਜਾਊਗਾ, ਕਿਉਂਕਿ ਤਲਖੀ ਕਿੱਥੋਂ ਸ਼ੁਰੂ ਹੁੰਦੀ ਹੈ? ਤਲਖੀ ਅਸਲ ਦੇ ਵਿੱਚ ਕੀ ਕਿ ਜਦੋਂ ਅਸੀਂ ਕਿਸੇ ਨਾਲ ਬੁਰਾ ਵਿਵਹਾਰ ਕਰਦੇ ਹਾਂ ਤੇ ਬੁਰਾ ਵਿਵਹਾਰ ਕਰਨ ਵਾਲੇ ਦਾ ਇਹ ਕਿ ਮੇਰੇ ਖਿਆਲ ਦੇ ਵਿੱਚ ਉਸ ਦਾ ਵਤੀਰਾ ਇਸ ਤਰ੍ਹਾਂ ਦਾ ਅਮ, ਨਹੀਂ ਹੋਣਾ ਚਾਹੀਦਾ, ਕਿਉਂਕਿ when you try to control the other person, ਕਿ ਉਸ ਦਾ ਨੌਲੇਜ, ਉਸ ਦੀ ਇੰਟੈਲੀਜੈਂਸੀ, ਉਸ ਦਾ ਬਿਹੇਵੀਅਰ ਸਾਡੇ ਮੁਤਾਬਕ ਹੋਵੇ, ਕਿ ਜੋ ਅਸੀਂ ਐਕਸਪੈਕਟ ਕਰਦੇ ਹਾਂ ਕਿ ਉਹ ਸਾਡੇ ਮੁਤਾਬਕ ਹੀ ਕਰੀ ਜਾਵੇ। ਇੱਥੇ ਇੱਕ ਫਰੈਕਸ਼ਨ ਪੈਦਾ ਹੁੰਦੀ ਹੈ ਤੇ ਅਜਿਹਾ ਨਹੀਂ ਹੁੰਦਾ। ਉਹ ਜੋ ਕਰ ਰਿਹਾ, ਹੋ ਸਕਦਾ ਉਹਦੇ ਆਪਦੇ ਨੌਲੇਜ ਦੇ ਮੁਤਾਬਕ ਚੰਗਾ ਕਰ ਰਿਹਾ, ਬਹੁਤ ਵਧੀਆ ਕਰ ਰਿਹਾ। ਟਰਾਈ ਟੂ ਅੰਡਰਸਟੈਂਡ, ਉਸ ਨੂੰ ਸਮਝਣ ਦੀ ਲੋੜ ਹੈ। ਤੋ ਆਪਾਂ ਸਾਰੇ ਕਿਸੇ ਵੀ ਤਰ੍ਹਾਂ ਦਾ ਲਫ਼ਜ਼ ਉੱਚਾ ਨੀਵਾਂ ਭਾਰਾ ਨਾ ਬੋਲਦੇ ਹੋਏ ਪਿਆਰ ਮੁਹੱਬਤ ਦੇ ਨਾਲ ਅਗਲਾ ਸਫ਼ਰ ਸ਼ੁਰੂ ਕਰਾਂਗੇ। ਇਸ ਦੀ ਦੋ ਮਾਰਚ ਨੂੰ ਮੀਟਿੰਗ ਰੱਖੀ ਗਈ ਹੈ ਲੁਧਿਆਣੇ ਵਿੱਚ। ਇਸ ਮੀਟਿੰਗ ਦਾ ਸਥਾਨ ਹੈ ਜਿਹੜਾ ਜਲਦੀ ਤੁਹਾਡੇ ਨਾਲ ਸਾਂਝਾ ਕਰ ਦਿੱਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।